ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਾਧਿਕਾ ਆ। ਮੈਂ ਇੱਕ ਮਿਡਲ ਕਲਾਸ ਪਰਿਵਾਰ ਤੋਂ ਸੀ। ਮੇਰਾ ਬਚਪਨ ਬਹੁਤ ਹੀ ਵਧੀਆ ਗੁਜ਼ਰਿਆ। ਨਾਲ ਨਾਲ ਮੈਂ ਸਕੂਲ ਵੀ ਜਾਇਆ ਕਰਦੀ ਸੀ। ਸਾਡੇ ਸਕੂਲ ਵਿੱਚ ਇੱਕ ਟੀਚਰ ਸੀ। ਉਹ ਮੈਨੂੰ ਪਹਿਲੇ ਦਿਨ ਤੋਂ ਹੀ ਬਹੁਤ ਚੰਗੀ ਲੱਗਦੀ ਸੀ। ਉਹ ਬੱਚਿਆਂ ਨੂੰ ਬਹੁਤ ਪਿਆਰ ਕਰਦੀ, ਬੱਚਿਆਂ ਦੇ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਪੇਸ਼ ਆਉਂਦੀ। ਉਹਨਾਂ ਦਾ ਪੜ੍ਹਾਉਣ ਦਾ ਅੰਦਾਜ਼ ਬਹੁਤ ਵਧੀਆ ਸੀ। ਇਹੀ ਵਜ੍ਹਾ ਸੀ ਕਿ ਉਹ ਮੇਰੀ ਆਈਡਲ ਬਣੀ। ਉਹਨਾਂ ਨੂੰ ਵੇਖ-ਵੇਖ ਕੇ ਮੇਰੇ ਦਿਲ ਵਿੱਚ ਵੀ ਸ਼ੌਂਕ ਪੈਦਾ ਹੋਇਆ ਕਿ ਮੈਂ ਵੀ ਟੀਚਰ ਬਣਾਂ। ਤਾਂ ਅਕਸਰ ਮੈਂ ਮੁਹੱਲੇ ਦੇ ਨਿੱਕੇ ਨਿੱਕੇ ਬੱਚਿਆਂ ਦੇ ਨਾਲ ਸਕੂਲ ਸਕੂਲ ਖੇਡਦੀ ਹੁੰਦੀ ਤੇ ਹਮੇਸ਼ਾ ਮੈਂ ਟੀਚਰ ਬਣਦੀ ਹੁੰਦੀ। ਸੱਚਮੁੱਚ ਦੀ ਟੀਚਰ ਬਣਨ ਦੇ ਲਈ ਪਹਿਲਾਂ ਖੁਦ ਪੜ੍ਹਨਾ, ਬਲਕਿ ਵਧੀਆ ਸਿੱਖਿਆ ਹਾਸਲ ਕਰਨਾ ਜ਼ਰੂਰੀ ਸੀ। ਮੈਂ ਆਪਣੇ ਸ਼ੌਂਕ ਨੂੰ ਪੂਰਾ ਕਰਨ ਦੇ ਲਈ ਦਿਨ ਰਾਤ ਮਿਹਨਤ ਕਰਦੀ, ਬਹੁਤ ਪੜ੍ਹਦੀ ਤੇ ਆਖਿਰਕਾਰ ਮੈਂ ਬੀਐਡ ਦੀ ਡਿਗਰੀ ਹਾਸਲ ਕਰ ਲਈ। ਟੀਚਰ ਬਣਨਾ ਮੇਰਾ ਸੁਪਨਾ ਸੀ ਤੇ ਮੈਂ ਆਪਣੇ ਸੁਪਨੇ ਨੂੰ ਪੂਰਾ ਕਰਨ ਲਈ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਜੋਬ ਦੇ ਲਈ ਅਪਲਾਈ ਕਰਨਾ ਸ਼ੁਰੂ ਕਰ ਦਿੱਤਾ ਤੇ ਨਾਲ-ਨਾਲ ਪਰਮਾਤਮਾ ਦੇ ਅੱਗੇ ਪ੍ਰਾਰਥਨਾ ਵੀ ਕਰਦੀ ਕਿ ਇੱਕ ਦਿਨ ਪਰਮਾਤਮਾ ਨੇ ਮੇਰੀ ਪ੍ਰਾਰਥਨਾ ਸੁਣ ਹੀ ਲਈ। ਤੇ ਇੱਕ ਸਾਲ ਬਾਅਦ ਜਦੋਂ ਮੈਨੂੰ ਟੀਚਰ ਦਾ ਅਪਾਇੰਟਮੈਂਟ ਲੈਟਰ ਮਿਲਿਆ ਤਾਂ ਖੁਸ਼ੀ ਨਾਲ ਮੇਰੇ ਪੈਰ ਜ਼ਮੀਨ ਤੇ ਨਹੀਂ ਲੱਗ ਰਹੇ ਸੀ, ਕਿਉਂਕਿ ਅੱਜ ਮੇਰਾ ਸੁਪਨਾ ਪੂਰਾ ਹੋ ਗਿਆ ਸੀ। ਜਿਵੇਂ ਹੀ ਮੈਨੂੰ ਅਪਾਇੰਟਮੈਂਟ ਲੈਟਰ ਮਿਲਿਆ, ਤੁਰੰਤ ਉਹਦੇ ਅਗਲੇ ਦਿਨ ਹੀ ਮੈਂ ਸਕੂਲ ਜੁਆਇਨ ਕਰ ਲਿਆ। ਘਰ ਦੇ ਕੋਲ ਹੀ ਇੱਕ ਕੁੜੀਆਂ ਦੇ ਮਿਡਲ ਸਕੂਲ ਵਿੱਚ ਮੇਰੀ ਪੋਸਟਿੰਗ ਹੋ ਗਈ। ਮੈਂ ਮਿਹਨਤ ਤੇ ਲਗਨ ਨਾਲ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਮੈਂ ਹਰ ਮਹੀਨੇ ਪੂਰੀ ਤਨਖਾਹ ਆਪਣੀ ਮਾਂ ਦੇ ਹੱਥ 'ਤੇ ਰੱਖ ਦਿੰਦੀ, ਜਿਹਦੇ ਨਾਲ ਉਹ ਬਹੁਤ ਖੁਸ਼ ਹੋ ਜਾਂਦੀ। ਵੇਖਦੇ ਹੀ ਵੇਖਦੇ ਦੋ ਸਾਲ ਦਾ ਵਕਤ ਗੁਜ਼ਰ ਗਿਆ ਤੇ ਹੁਣ ਮੇਰੀ ਨੌਕਰੀ ਵੀ ਪੱਕੀ ਹੋ ਗਈ ਸੀ ਤੇ ਵਧੀਆ ਤਨਖਾਹ ਵੀ ਮਿਲ ਰਹੀ ਸੀ। ਮੈਂ ਨਾ ਤਾਂ ਬਹੁਤ ਸੋਹਣੀ ਸੀ ਤੇ ਨਾ ਹੀ ਬਦਸੂਰਤ। ਸਾਂਵਲਾ ਜਿਹਾ ਰੰਗ, ਚੰਗੇ ਨੈਣ ਨਕਸ਼, ਕਾਲੇ ਵਾਲ ਤੇ ਕੱਦ ਕਾਠੀ ਵੀ ਠੀਕ ਸੀ। ਬਹੁਤ ਜ਼ਿਆਦਾ ਕੱਦ ਨਹੀਂ ਸੀ ਮੇਰਾ, ਹਾਂ, ਪਰ ਮੇਰੀਆਂ ਅੱਖਾਂ ਵੱਡੀਆਂ ਵੱਡੀਆਂ ਸੀ। ਇਹੀ ਮੇਰੀ ਸਾਰਿਆਂ ਤੋਂ ਵੱਡੀ ਖੂਬਸੂਰਤੀ ਸੀ। ਮੇਰੇ ਪਾਪਾ ਦੇ ਦੋਸਤ ਦਾ ਬੇਟਾ, ਜਿਹਦਾ ਨਾਂ ਰਾਜਨ ਸੀ, ਅਕਸਰ ਸਾਡੇ ਘਰ ਆਉਂਦਾ ਜਾਂਦਾ ਰਹਿੰਦਾ। ਉਹ ਯੂਨੀਵਰਸਿਟੀ ਵਿੱਚ ਐਮ ਬੀ ਏ ਕਰ ਰਿਹਾ ਸੀ। ਉਹ ਬਹੁਤ ਸੋਹਣਾ ਮੁੰਡਾ ਸੀ। ਉੱਪਰੋਂ ਉਹ ਚੰਗੇ ਖਾਸੇ ਅਮੀਰ ਤੇ ਦੌਲਤਮੰਦ ਘਰਾਣੇ ਨਾਲ ਸੰਬੰਧ ਰੱਖਦਾ ਸੀ। ਨਵੇਂ-ਨਵੇਂ ਫੈਸ਼ਨ ਦੇ ਮਹਿੰਗੇ-ਮਹਿੰਗੇ ਕੱਪੜੇ ਪਾਉਣਾ ਉਹਦਾ ਸ਼ੌਂਕ ਸੀ। ਉਹ ਆਪਣੀ ਕਾਰ ਵਿੱਚ ਯੂਨੀਵਰਸਿਟੀ ਜਾਂਦਾ। ਮੇਰੇ ਨਾਲ ਅਕਸਰ ਉਹ ਗੱਲਬਾਤ ਕਰਦਾ ਰਹਿੰਦਾ ਤੇ ਅਕਸਰ ਇਹੋ ਜਿਹੇ ਲਫ਼ਜ਼ ਬੋਲਦਾ ਸੀ ਕਿ ਮੈਂ ਉਹਦੀ ਕਿਸੇ ਗੱਲ ਦਾ ਵੀ ਜਵਾਬ ਨਹੀਂ ਦਿੰਦੀ ਸੀ। ਉਹ ਹਰ ਵਾਰ ਮੈਨੂੰ ਆਈ ਲਵ you ਵੀ ਬੋਲਦਾ, ਪਰ ਮੈਂ ਚੁੱਪ ਰਹਿੰਦੀ। ਉਹਨੂੰ ਆਪਣੀ ਸਮਾਰਟਨੈਸ ਤੇ ਅਮੀਰ ਹੋਣ ਤੇ ਬਹੁਤ ਘਮੰਡ ਸੀ। ਉਹਦੀ ਇਹ ਗੱਲ ਮੈਨੂੰ ਚੰਗੀ ਨਹੀਂ ਲੱਗਦੀ ਸੀ। ਮੈਨੂੰ ਮੇਰੇ ਭਰੋਸੇਮੰਦ ਲੋਕਾਂ ਤੋਂ ਇਹ ਵੀ ਗੱਲ ਪਤਾ ਲੱਗੀ ਕਿ ਉਹਦੀ ਬਹੁਤ ਸਾਰੀਆਂ ਕੁੜੀਆਂ ਨਾਲ ਦੋਸਤੀ ਤੇ ਅਫੇਅਰ ਚੱਲ ਰਿਹਾ ਆ।
ਉਹ ਮੇਰੇ ਨਾਲ ਟਾਈਮ ਪਾਸ ਕਰਨ ਦੇ ਚੱਕਰ 'ਚ ਸੀ, ਬਲਕਿ ਉਹ ਮੇਰੇ ਨਾਲ ਬਹੁਤ ਗਹਿਰਾ ਸੰਬੰਧ ਬਣਾਉਣਾ ਚਾਹੁੰਦਾ ਸੀ। ਉਹ ਜਦੋਂ ਵੀ ਘਰ ਆਉਂਦਾ ਤਾਂ ਮੈਂ ਉਹਦੇ ਸਾਹਮਣੇ ਨਹੀਂ ਜਾਂਦੀ, ਮੈਂ ਉਹਨੂੰ ਨਜ਼ਰਅੰਦਾਜ਼ ਕਰਦੀ। ਮੇਰੇ ਇਸ ਤਰ੍ਹਾਂ ਦੇ ਵਿਹਾਰ ਨੂੰ ਵੇਖ ਕੇ ਉਹ ਖੁਦ ਹੀ ਪਿੱਛੇ ਹਟ ਗਿਆ। ਮੈਂ ਮਿਡਲ ਕਲਾਸ ਦੇ ਬੱਚਿਆਂ ਨੂੰ ਬਹੁਤ ਮਿਹਨਤ ਤੇ ਲਗਨ ਨਾਲ ਪੜ੍ਹਾਉਂਦੀ, ਜਿਹਦੀ ਵਜ੍ਹਾ ਨਾਲ ਹਰ ਸਾਲ ਮਿਡਲ ਦਾ ਰਿਜ਼ਲਟ ਸੌ ਪਰਸੈਂਟ ਵਧੀਆ ਹੁੰਦਾ, ਜਿਸ 'ਤੇ ਡਿਪਾਰਟਮੈਂਟ ਨੇ ਮੇਰੀਆਂ ਬਹੁਤ ਤਾਰੀਫਾਂ ਕੀਤੀਆਂ। ਫਿਰ ਮੇਰਾ ਗ੍ਰੇਡ ਵਧਾ ਕੇ ਮੈਨੂੰ ਇੱਕ ਹਾਈ ਸਕੂਲ ਵਿੱਚ ਟਰਾਂਸਫਰ ਕਰ ਦਿੱਤਾ ਗਿਆ, ਜਿਸ ਦਾ ਰਿਜ਼ਲਟ ਹਰ ਸਾਲ ਬਹੁਤ ਖਰਾਬ ਹੁੰਦਾ ਸੀ। ਇਸ ਸਕੂਲ ਦੀ ਪੜ੍ਹਾਈ ਨੂੰ ਵੀ ਠੀਕ ਕਰਨ ਤੇ ਵਧੀਆ ਰਿਜ਼ਲਟ ਦੇ ਲਈ ਮੈਨੂੰ ਉੱਥੇ ਟਰਾਂਸਫਰ ਕੀਤਾ ਗਿਆ। ਇਹ ਗੱਲ ਤਾਂ ਮੇਰੇ ਲਈ ਗਰਵ ਦੀ ਸੀ, ਪਰ ਉਹ ਸਕੂਲ ਸਾਡੇ ਪਿੰਡ ਤੋਂ ਵੀਹ ਕਿਲੋਮੀਟਰ ਦੂਰ ਇੱਕ ਬਹੁਤ ਵੱਡੇ ਪਿੰਡ ਵਿੱਚ ਸੀ। ਹੁਣ ਉਹ ਮੇਰੇ ਲਈ ਪਰੇਸ਼ਾਨੀ ਬਣ ਗਈ ਸੀ ਕਿ ਰੋਜ਼ ਉੱਥੇ ਆਉਣਾ ਜਾਣਾ ਸੀ, ਕਿਉਂਕਿ ਮੈਨੂੰ ਪੁੱਛ ਕੇ ਟਰਾਂਸਫਰ ਕੀਤਾ ਗਿਆ ਸੀ। ਦੂਜਾ, ਮੈਨੂੰ ਤਰੱਕੀ ਦੇ ਕੇ ਸਕੂਲ ਦੇ ਰਿਜ਼ਲਟ ਨੂੰ ਵਧੀਆ ਬਣਾਉਣ ਦੇ ਲਈ ਉੱਥੇ ਭੇਜਿਆ ਗਿਆ ਸੀ। ਤਾਂ ਮੈਂ ਖੁਸ਼ੀ-ਖੁਸ਼ੀ ਪਰਮਾਤਮਾ ਦਾ ਨਾਂ ਲੈ ਕੇ ਨਵੇਂ ਸਕੂਲ ਨੂੰ ਜੁਆਇਨ ਕਰ ਲਿਆ। ਕਿਉਂਕਿ ਉਹ ਇੱਕ ਨਵਾਂ ਪਿੰਡ ਸੀ ਤਾਂ ਇਸ ਲਈ ਉੱਥੇ ਕੋਈ ਜ਼ਿਆਦਾ ਬੱਸਾਂ ਵਗੈਰਾ ਨਹੀਂ ਜਾਂਦੀਆਂ ਸੀ। ਸਫ਼ਰ ਤਾਂ ਵੱਧ ਤੋਂ ਵੱਧ ਪੰਤਾਲੀ ਮਿੰਟ ਦਾ ਸੀ, ਕਿਉਂਕਿ ਲੋਕਲ ਹੀ ਸੀ। ਰਿਕਸ਼ੇ 'ਤੇ ਜਾਣ ਲਈ ਡੇਢ ਘੰਟਾ ਲੱਗ ਜਾਂਦਾ ਸੀ। ਜਿਵੇਂ ਕਿ ਬੱਸ ਅੱਡਾ ਸਾਡੇ ਘਰ ਦੇ ਬਿਲਕੁਲ ਕੋਲ ਸੀ ਤੇ ਬੱਸ ਇੱਥੋਂ ਹੋ ਕੇ ਹੀ ਲੰਘਦੀ ਸੀ। ਖੈਰ, ਮੈਂ ਰੋਜ਼-ਰੋਜ਼ ਆਉਣਾ ਜਾਣਾ ਸ਼ੁਰੂ ਕਰ ਦਿੱਤਾ। ਜਿਹੜੀ ਬੱਸ ਵਿੱਚ ਮੈਂ ਜਾਂਦੀ ਸੀ, ਉਹ ਇੱਕ ਬਹੁਤ ਹੀ ਵਧੀਆ ਹਾਲਤ ਦੀ ਸਾਫ਼ ਸੁਥਰੀ ਬੱਸ ਸੀ। ਬੱਸ ਵਿੱਚ ਬਹੁਤ ਜ਼ਿਆਦਾ ਭੀੜ ਹੁੰਦੀ ਸੀ, ਸਾਰੀਆਂ ਸੀਟਾਂ ਫੁੱਲ ਹੁੰਦੀਆਂ ਸੀ ਤੇ ਅਕਸਰ ਸਵਾਰੀਆਂ ਖੜ੍ਹੇ ਹੋ ਕੇ ਸਫ਼ਰ ਕਰਦੀਆਂ। ਇਸ ਬੱਸ ਦਾ ਕੰਡਕਟਰ, ਜਿਹਦਾ ਨਾਂ ਪ੍ਰਦੀਪ ਸੀ, ਉਹ ਲਗਭਗ ਅਠਾਈ ਤੋਂ ਉਨੱਤੀ ਸਾਲ ਦੀ ਉਮਰ ਦਾ ਠੀਕ-ਠਾਕ ਜਿਹੀ ਸ਼ਕਲ ਸੂਰਤ ਤੇ ਸਾਂਵਲੇ ਰੰਗ ਦਾ ਮੁੰਡਾ ਸੀ। ਉਹ ਅੱਠਵੀਂ ਕਲਾਸ ਤੱਕ ਪੜ੍ਹਿਆ ਸੀ ਤੇ ਕੋਈ ਸੱਤ ਸਾਲ ਤੋਂ ਕੰਡਕਟਰੀ ਕਰ ਰਿਹਾ ਸੀ। ਦੂਜੇ ਕੰਡਕਟਰਾਂ ਦੀ ਤਰ੍ਹਾਂ ਉਹ ਵੀ ਥੋੜ੍ਹਾ ਅਕੜੂ ਸੁਭਾਅ, ਜ਼ੁਬਾਨ ਦਾ ਤੇਜ਼ ਤੇ ਹੁਸ਼ਿਆਰ ਬੰਦਾ ਸੀ, ਪਰ ਉਹਦੀ ਇੱਕ ਖੂਬੀ ਸੀ ਕਿ ਉਹ ਔਰਤਾਂ ਨਾਲ ਤਮੀਜ਼ ਨਾਲ ਗੱਲ ਕਰਦਾ ਸੀ, ਪਰ ਖਾਸ ਤੌਰ ਤੇ ਉਹ ਮੇਰੇ ਨਾਲ ਬਹੁਤ ਹੀ ਚੰਗੇ ਅੰਦਾਜ਼ ਵਿੱਚ ਗੱਲ ਕਰਦਾ। ਮੈਨੂੰ ਜਾਂਦੇ ਹੋਏ ਦੋ ਮਹੀਨੇ ਹੋ ਗਏ। ਪ੍ਰਦੀਪ ਦਾ ਨਾਂ ਤਾਂ ਮੈਨੂੰ ਸ਼ੁਰੂ ਤੋਂ ਹੀ ਪਤਾ ਲੱਗ ਗਿਆ ਸੀ, ਪਰ ਇਹਨਾਂ ਦੋ ਮਹੀਨਿਆਂ ਵਿੱਚ ਸਾਡੀ ਥੋੜ੍ਹੀ ਬਹੁਤ ਜਾਣ ਪਹਿਚਾਣ ਵੀ ਹੋ ਗਈ, ਕਿਉਂਕਿ ਮੈਂ ਰੋਜ਼ ਜਾਣ ਵਾਲੀ ਪੱਕੀ ਸਵਾਰੀ ਸੀ। ਮੇਰੀ ਵਾਪਸੀ ਸ਼ਾਮ ਚਾਰ ਵਜੇ ਹੁੰਦੀ ਤੇ ਮੈਂ ਉਸ ਵਕਤ ਤੱਕ ਬਹੁਤ ਥੱਕ ਜਾਂਦੀ ਸੀ। ਮੇਰਾ ਸਕੂਲ ਮੇਨ ਰੋਡ 'ਤੇ ਹੀ ਸੀ। ਇਸ ਪਿੰਡ ਦਾ ਬੱਸ ਅੱਡਾ ਬਹੁਤ ਦੂਰ ਸੀ। ਮੈਂ ਆਪਣੇ ਸਕੂਲ ਦੇ ਮੇਨ ਗੇਟ ਦੇ ਅੱਗੇ ਖੜ੍ਹੀ ਹੋ ਜਾਂਦੀ ਤੇ ਜਦੋਂ ਬੱਸ ਆਉਂਦੀ ਤਾਂ ਬੱਸ ਵਿੱਚ ਚੜ੍ਹ ਜਾਂਦੀ। ਪ੍ਰਦੀਪ ਨੂੰ ਮੇਰੇ ਬਾਰੇ ਪਤਾ ਲੱਗ ਗਿਆ ਸੀ ਕਿ ਮੈਂ ਟੀਚਰ ਹਾਂ, ਤਾਂ ਇਸ ਲਈ ਉਹ ਮੇਰੀ ਬਹੁਤ ਜ਼ਿਆਦਾ ਇੱਜ਼ਤ ਕਰਦਾ ਸੀ। ਇੱਕ ਦਿਨ ਪ੍ਰਦੀਪ ਨੇ ਮੈਨੂੰ ਕਿਹਾ ਕਿ ਮੈਡਮ, ਤੁਸੀਂ ਆਪਣੇ ਸਟਾਪ 'ਤੇ ਖੜ੍ਹੇ ਹੋ ਜਾਇਆ ਕਰੋ, ਤੁਸੀਂ ਬੱਸ ਅੱਡੇ 'ਤੇ ਨਾ ਆਇਆ ਕਰੋ, ਮੈਂ ਤੁਹਾਡੇ ਲਈ ਇੱਕ ਸੀਟ ਖਾਲੀ ਰੱਖ ਦਿਆ ਕਰੂੰਗਾ।
ਇਸ ਤਰ੍ਹਾਂ ਆਸਾਨੀ ਨਾਲ ਤੁਹਾਡੀ ਬਚਤ ਵੀ ਹੋਣ ਲੱਗੇਗੀ। ਹੁਣ ਰੋਜ਼ ਉਹ ਬੱਸ ਵਿੱਚ ਚੱਲਦੇ ਫਿਰਦੇ ਇੱਕ ਅੱਧੀ ਵਾਰ ਮੇਰੇ ਨਾਲ ਗੱਲ ਕਰ ਲੈਂਦਾ। ਇੱਕ ਦਿਨ ਉਹਨੇ ਮੈਨੂੰ ਕਿਹਾ, ਮੈਡਮ, ਮੇਰੀ ਛੋਟੀ ਭੈਣ ਨੌਵੀਂ ਕਲਾਸ ਵਿੱਚ ਐਡਮਿਸ਼ਨ ਲੈਣਾ ਚਾਹੁੰਦੀ ਆ, ਤਾਂ ਉਹ ਤੁਹਾਡੇ ਕੋਲੋਂ ਕੋਈ ਸਲਾਹ ਲੈਣਾ ਚਾਹੁੰਦੀ ਆ, ਤਾਂ ਜੇ ਤੁਸੀਂ ਬੁਰਾ ਨਾ ਮੰਨੋ ਤਾਂ ਮੈਨੂੰ ਆਪਣਾ ਮੋਬਾਇਲ ਨੰਬਰ ਦੇ ਦਿਓ, ਉਹ ਸ਼ਾਮ ਨੂੰ ਤੁਹਾਡੇ ਨਾਲ ਫੋਨ 'ਤੇ ਗੱਲ ਕਰ ਲਵੇਗੀ। ਮੈਂ ਪ੍ਰਦੀਪ ਦੀ ਅਹਿਸਾਨਮੰਦ ਸੀ। ਉਹ ਰੋਜ਼ ਮੇਰੇ ਲਈ ਸਿੰਗਲ ਸੀਟ ਰੱਖਦਾ ਸੀ ਤੇ ਦੂਜਾ ਕਿਰਾਏ ਵਿੱਚ ਵੀ ਛੂਟ ਕਰਦਾ ਸੀ, ਤਾਂ ਮੈਂ ਥੋੜ੍ਹੀ ਹਿਚਕਚਾਹਟ ਦੇ ਬਾਅਦ ਉਹਨੂੰ ਆਪਣਾ ਨੰਬਰ ਦੇ ਦਿੱਤਾ। ਉਸੇ ਦਿਨ ਸ਼ਾਮ ਨੂੰ ਉਹਦੀ ਭੈਣ ਨੇ ਫੋਨ ਕਰ ਦਿੱਤਾ। ਉਹਨੇ ਨੌਵੀਂ ਕਲਾਸ ਵਿੱਚ ਐਡਮਿਸ਼ਨ ਲਈ ਕੋਈ ਜ਼ਰੂਰੀ ਗੱਲ ਕਰਨੀ ਸੀ। ਉਹਨੇ ਉਹ ਗੱਲ ਕੀਤੀ। ਇਹਦੇ ਬਾਅਦ ਪ੍ਰਦੀਪ ਨੇ ਮੇਰਾ ਧੰਨਵਾਦ ਕੀਤਾ। ਉਹਦਾ ਆਪਣਾ ਪਰਸਨਲ ਨੰਬਰ ਸੀ, ਜਿਹੜਾ ਮੈਂ ਸੇਵ ਕਰ ਲਿਆ। ਕੁਝ ਦਿਨ ਗੁਜ਼ਰੇ ਤਾਂ ਮੈਨੂੰ ਬਹੁਤ ਤੇਜ਼ ਬੁਖਾਰ ਹੋ ਗਿਆ। ਮੈਂ ਸਕੂਲ ਦੀ ਪ੍ਰਿੰਸੀਪਲ ਤੋਂ ਚਾਰ ਦਿਨ ਦੀ ਛੁੱਟੀ ਫੋਨ 'ਤੇ ਹੀ ਲੈ ਲਈ। ਤਾਂ ਮੈਨੂੰ ਖਿਆਲ ਆਇਆ ਕਿ ਪ੍ਰਦੀਪ ਮੇਰੇ ਲਈ ਸੀਟ ਰੱਖ ਲੈਂਦਾ ਹੋਊਗਾ, ਤਾਂ ਮੈਂ ਉਹਨੂੰ ਵੀ ਦੱਸ ਦੇਵਾਂ ਕਿ ਚਾਰ ਦਿਨ ਦੀ ਛੁੱਟੀ ਲਈ ਆ, ਤਾਂ ਕਿ ਉਹ ਪਰੇਸ਼ਾਨ ਨਾ ਹੋਵੇ। ਇਸ ਲਈ ਮੈਂ ਉਹਨੂੰ ਫੋਨ ਕਰਕੇ ਆਪਣੀ ਬਿਮਾਰੀ ਦਾ ਦੱਸ ਦਿੱਤਾ। ਅਗਲੇ ਚਾਰ ਦਿਨ ਉਹ ਫੋਨ 'ਤੇ ਹੀ ਮੇਰੀ ਖੈਰੀਅਤ ਪੁੱਛਦਾ ਰਿਹਾ। ਜਦੋਂ ਮੈਂ ਠੀਕ ਹੋ ਗਈ ਤਾਂ ਫਿਰ ਆਉਣ ਜਾਣ ਲੱਗ ਪਈ। ਹੁਣ ਮੈਨੂੰ ਪ੍ਰਦੀਪ ਦੀਆਂ ਅੱਖਾਂ ਵਿੱਚ ਆਪਣੇ ਲਈ ਪਿਆਰ ਨਜ਼ਰ ਆਉਂਦਾ। ਹੁਣ ਸ਼ਾਮ ਨੂੰ ਜਾਂ ਦੁਪਹਿਰ ਨੂੰ ਮੈਨੂੰ ਉਹ ਕਾਲ ਕਰਦਾ, ਹਾਲ ਚਾਲ ਪੁੱਛਦਾ ਤੇ ਇੱਧਰ ਉੱਧਰ ਦੀਆਂ ਗੱਲਾਂ ਕਰਦਾ। ਹੌਲੀ ਹੌਲੀ ਪ੍ਰਦੀਪ ਮੈਨੂੰ ਵੀ ਚੰਗਾ ਲੱਗਣ ਲੱਗਾ। ਸਫ਼ਰ ਦੇ ਦੌਰਾਨ ਬੱਸ ਵਿੱਚ ਉਹ ਮੇਰੇ ਨਾਲ ਕੋਈ ਗੱਲ ਨਹੀਂ ਕਰਦਾ ਸੀ, ਅਣਜਾਣ ਜਿਹਾ ਬਣਾ ਰਹਿੰਦਾ ਸੀ ਕਿ ਕੋਈ ਸ਼ੱਕ ਨਾ ਕਰੇ। ਪਰ ਜਦੋਂ ਫੋਨ ਕਰਦਾ ਤਾਂ ਬਹੁਤ ਸਾਰੀਆਂ ਗੱਲਾਂ ਕਰਦਾ। ਮੈਨੂੰ ਵੀ ਉਹਦੇ ਫੋਨ ਦਾ ਇੰਤਜ਼ਾਰ ਰਹਿੰਦਾ। ਜਿਸ ਦਿਨ ਉਹਦਾ ਫੋਨ ਨਾ ਆਉਂਦਾ ਤਾਂ ਮੈਂ ਬੇਚੈਨ ਜਿਹੀ ਹੋ ਜਾਂਦੀ। ਹੁਣ ਪ੍ਰਦੀਪ ਮੇਰੇ ਕੋਲੋਂ ਬੱਸ ਦਾ ਕਿਰਾਇਆ ਵੀ ਨਹੀਂ ਲੈਂਦਾ ਸੀ ਤੇ ਮੇਰੀ ਆਸਾਨੀ ਨਾਲ ਘਰ ਵਾਪਸੀ ਹੋ ਜਾਂਦੀ ਸੀ। ਇਹ ਬੰਦੋਬਸਤ ਵੀ ਉਹਨੇ ਕਰ ਦਿੱਤਾ ਕਿ ਚਾਰ ਵਜੇ ਜਿਹੜੀ ਬੱਸ ਅੱਡੇ ਤੋਂ ਨਿਕਲਦੀ ਸੀ, ਉਹਨੇ ਉਸ ਕੰਡਕਟਰ ਨੂੰ ਕਹਿ ਦਿੱਤਾ ਕਿ ਉਹ ਮੇਰੇ ਲਈ ਸੀਟ ਖਾਲੀ ਰੱਖ ਲਿਆ ਕਰੇ। ਇਸ ਤਰ੍ਹਾਂ ਮੈਨੂੰ ਬਹੁਤ ਆਸਾਨੀ ਹੋ ਗਈ। ਜਿਵੇਂ ਕਿ ਪ੍ਰਦੀਪ ਪੜ੍ਹਿਆ ਲਿਖਿਆ ਨਹੀਂ ਸੀ, ਪਰ ਉਹਦਾ ਕਨੈਕਟਰ ਕਰੈਕਟਰ ਸਾਫ਼ ਸੁਥਰਾ ਸੀ। ਮੇਰੇ ਨਾਲ ਵਧੀਆ ਤੇ ਇੱਜ਼ਤ ਨਾਲ ਗੱਲ ਕਰਦਾ ਸੀ। ਉਹਨੇ ਆਪਣੇ ਚੰਗੇ ਸੁਭਾਅ ਨਾਲ ਮੈਨੂੰ ਆਪਣਾ ਦੀਵਾਨਾ ਬਣਾ ਲਿਆ। ਮੈਂ ਅਕਸਰ ਰਾਜਨ ਨਾਲ ਪ੍ਰਦੀਪ ਦਾ ਮੇਲ ਕਰਦੀ ਤਾਂ ਦੋਵਾਂ ਵਿੱਚ ਮੈਨੂੰ ਜ਼ਮੀਨ ਅਸਮਾਨ ਦਾ ਫਰਕ ਮਹਿਸੂਸ ਹੁੰਦਾ। ਰਾਜਨ ਦੌਲਤਮੰਦ ਤੇ ਪੜ੍ਹਿਆ ਲਿਖਿਆ ਹੋਣ ਦੇ ਬਾਵਜੂਦ ਵੀ ਬਦਤਮੀਜ਼ ਤੇ ਘਮੰਡੀ ਸੀ। ਉਹ ਬਹੁਤ ਹੀ ਗੰਦੀਆਂ ਹਰਕਤਾਂ ਕਰਦਾ ਤੇ ਕਿਸੇ ਦੀ ਪਰਵਾਹ ਨਹੀਂ ਕਰਦਾ, ਜਦ ਕਿ ਉਹਦੇ ਉਲਟ ਪ੍ਰਦੀਪ ਅਨਪੜ੍ਹ ਤੇ ਗਰੀਬ ਕੰਡਕਟਰ ਸੀ, ਪਰ ਮੇਰੇ ਨਾਲ ਤਮੀਜ਼ ਤੇ ਇੱਜ਼ਤ ਨਾਲ ਗੱਲ ਕਰਦਾ। ਕਦੀ ਕੋਈ ਗਲਤ ਹਰਕਤ ਤੇ ਗੱਲ ਕਰਦਾ ਹੀ ਨਹੀਂ ਸੀ। ਇਹੀ ਵਜ੍ਹਾ ਸੀ ਕਿ ਮੈਂ ਉਹਨੂੰ ਪਸੰਦ ਕਰਨ ਲੱਗੀ। ਇੱਕ ਦਿਨ ਫੋਨ ਤੇ ਉਹਨੇ ਵੀ ਡਰਦੇ ਡਰਦੇ ਆਪਣੇ ਪਿਆਰ ਦਾ ਇਜ਼ਹਾਰ ਕਰ ਦਿੱਤਾ। ਸਾਡੀ ਦੋਸਤੀ ਹੌਲੀ ਹੌਲੀ ਪਿਆਰ ਵਿੱਚ ਬਦਲ ਗਈ। ਪ੍ਰਦੀਪ ਮੇਰਾ ਪਿਆਰ ਪਾ ਕੇ ਬਹੁਤ ਖੁਸ਼ ਹੋਇਆ। ਉਹ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ ਕਿ ਇੱਕ ਪੜ੍ਹੀ ਲਿਖੀ ਟੀਚਰ ਉਹਨੂੰ ਪਿਆਰ ਕਰਦੀ ਆ। ਉਹਨੇ ਕਦੀ ਮੈਨੂੰ ਛੂਹਿਆ ਤੱਕ ਨਹੀਂ ਸੀ। ਉਹਨੂੰ ਹਰ ਹਾਲ ਵਿੱਚ ਮੇਰੀ ਇੱਜ਼ਤ ਪਿਆਰੀ ਸੀ। ਅਸੀਂ ਸਕੂਲ ਵਿੱਚ ਕਮੇਟੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਹੜੀ ਕਿ ਇੱਕ ਲੱਖ ਰੁਪਏ ਦੀ ਸੀ। ਅਸੀਂ ਪਹਿਲੇ ਹੀ ਦਿਨ ਪਰਚੀਆਂ ਪਾ ਕੇ ਵੇਖ ਲਿਆ ਕਿ ਕਿਹੜੀ ਕਮੇਟੀ ਕਦੋਂ ਕਿਹੜੇ ਟੀਚਰ ਨੂੰ ਮਿਲਣੀ ਆ। ਇਸ ਮਹੀਨੇ ਜਿਸ ਟੀਚਰ ਨੂੰ ਕਮੇਟੀ ਮਿਲਣੀ ਸੀ, ਉਹਦਾ ਇੱਕ ਹਫ਼ਤੇ ਬਾਅਦ ਵਿਆਹ ਸੀ।
ਤਾਂ ਉਹਨੂੰ ਹਰ ਹਾਲ ਵਿੱਚ ਵਿਆਹ ਤੋਂ ਪਹਿਲਾਂ ਕਮੇਟੀ ਚਾਹੀਦੀ ਸੀ। ਜਦੋਂ ਸਾਰੀ ਕਮੇਟੀ ਇਕੱਠੀ ਹੋ ਗਈ ਤਾਂ ਅਗਲੇ ਦਿਨ ਉਸ ਟੀਚਰ ਨੂੰ ਪੈਸੇ ਦੇਣੇ ਸੀ, ਤਾਂ ਹੋਇਆ ਇਹ ਕਿ ਸਾਡੇ ਘਰ ਚੋਰੀ ਹੋ ਗਈ। ਕਮੇਟੀ ਦੇ ਪੈਸੇ ਚੋਰ ਲੈ ਗਿਆ। ਮੈਂ ਬਹੁਤ ਪਰੇਸ਼ਾਨ ਹੋ ਗਈ ਕਿ ਹੁਣ ਕੀ ਹੋਊਗਾ, ਕਿਸੇ ਨੂੰ ਯਕੀਨ ਨਹੀਂ ਹੋਊਗਾ, ਸਾਰੇ ਗੱਲਾਂ ਕਰਨਗੇ ਕਿ ਮੈਡਮ ਨੇ ਇੱਕ ਇੱਕ ਲੱਖ ਰੁਪਇਆ ਰੱਖ ਲਿਆ ਤੇ ਹੁਣ ਪੈਸੇ ਚੋਰੀ ਹੋਣ ਦਾ ਡਰਾਮਾ ਕਰ ਰਹੀ ਆ। ਇਸ ਤਰ੍ਹਾਂ ਮੇਰੀ ਚੰਗਿਆਈ ਦੇ ਨਾਮ ਨਾਲ ਮੇਰੀ ਰੈਪੂਟੇਸ਼ਨ ਵੀ ਖਰਾਬ ਹੋ ਜਾਂਦੀ। ਮੇਰੇ ਮੰਮੀ ਪਾਪਾ ਵੀ ਬਹੁਤ ਪਰੇਸ਼ਾਨ ਸੀ ਕਿ ਹੁਣ ਕੀ ਹੋਵੇਗਾ, ਕਿਸ ਤਰ੍ਹਾਂ ਪੈਸਿਆਂ ਦਾ ਇੰਤਜ਼ਾਮ ਹੋਵੇਗਾ। ਇਸੇ ਦੌਰਾਨ ਪ੍ਰਦੀਪ ਦੇ ਫੋਨ ਆਉਂਦੇ ਰਹੇ, ਪਰ ਮੈਂ ਪਰੇਸ਼ਾਨੀ ਦੀ ਵਜ੍ਹਾ ਨਾਲ ਉਹਦੇ ਨਾਲ ਗੱਲ ਨਾ ਕਰ ਸਕੀ। ਪਾਪਾ ਨੇ ਫੋਨ ਕਰਕੇ ਰਾਜਨ ਕੋਲੋਂ ਇੱਕ ਲੱਖ ਰੁਪਇਆ ਉਧਾਰ ਮੰਗਿਆ ਤਾਂ ਉਹਨੇ ਨਾਂਹ ਵਿੱਚ ਜਵਾਬ ਦੇ ਦਿੱਤਾ। ਇਸੇ ਪਰੇਸ਼ਾਨੀ ਵਿੱਚ ਰਾਤ ਹੋ ਗਈ। ਉਧਰ ਪ੍ਰਦੀਪ ਪਰੇਸ਼ਾਨ ਸੀ ਕਿ ਮੈਂ ਉਹਦਾ ਫੋਨ ਕਿਉਂ ਨਹੀਂ ਚੁੱਕ ਰਹੀ। ਰਾਤ ਗਿਆਰਾਂ ਵਜੇ ਉਹਦਾ ਫੋਨ ਆਇਆ ਤਾਂ ਮੈਂ ਚੁੱਕ ਲਿਆ। ਉਹਦੇ ਪੁੱਛਣ ਤੇ ਮੈਂ ਸਾਰੀ ਗੱਲ ਉਹਨੂੰ ਦੱਸੀ। ਉਹਨੇ ਮੈਨੂੰ ਹੌਸਲਾ ਤੇ ਤਸੱਲੀ ਦਿੱਤੀ ਕਿ ਉਹ ਕੱਲ੍ਹ ਤੱਕ ਇੱਕ ਲੱਖ ਰੁਪਏ ਦਾ ਇੰਤਜ਼ਾਮ ਕਰ ਦੇਵੇਗਾ, ਤੂੰ ਪਰੇਸ਼ਾਨ ਨਾ ਹੋ ਤੇ ਸਕੂਨ ਨਾਲ ਸੌਂ ਜਾ। ਅਗਲੇ ਦਿਨ ਮੈਂ ਸਕੂਲ ਵਿੱਚ ਉਸ ਟੀਚਰ ਨੂੰ ਝੂਠ ਬੋਲਿਆ ਕਿ ਤਿੰਨ ਚਾਰ ਟੀਚਰਾਂ ਦੀ ਕਮੇਟੀ ਨਹੀਂ ਆਈ, ਅੱਜ ਸ਼ਾਮ ਤੱਕ ਇਕੱਠੀ ਹੋ ਜਾਵੇਗੀ ਤਾਂ ਸਵੇਰੇ ਪੂਰੀ ਕਮੇਟੀ ਦੀ ਰਕਮ ਤੈਨੂੰ ਮਿਲ ਜਾਵੇਗੀ। ਉਸੇ ਦਿਨ ਰਾਤ ਨੂੰ ਪ੍ਰਦੀਪ ਨੇ ਫੋਨ ਤੇ ਦੱਸਿਆ ਕਿ ਉਹਨੇ ਇੱਕ ਲੱਖ ਰੁਪਏ ਦਾ ਇੰਤਜ਼ਾਮ ਕਰ ਲਿਆ ਆ, ਉਹ ਸਵੇਰੇ ਮੈਨੂੰ ਬੱਸ ਵਿੱਚ ਪੈਸੇ ਦੇ ਦੇਵੇਗਾ। ਅਗਲੇ ਦਿਨ ਉਹਨੇ ਵਾਅਦੇ ਦੇ ਮੁਤਾਬਕ ਮੈਨੂੰ ਇੱਕ ਲੱਖ ਰੁਪਇਆ ਚੋਰੀ-ਚੋਰੀ ਫੜਾ ਦਿੱਤਾ। ਇਸ ਤਰ੍ਹਾਂ ਮੇਰੀ ਇੱਜ਼ਤ ਰਹਿ ਗਈ। ਹੁਣ ਪ੍ਰਦੀਪ ਦਾ ਮੇਰੇ ਤੇ ਬਹੁਤ ਵੱਡਾ ਅਹਿਸਾਨ ਸੀ ਤਾਂ ਮੈਂ ਦਿਲ ਜਾਨ ਤੋਂ ਉਹਦੇ ਤੇ ਫਿਦਾ ਹੋ ਗਈ। ਹੁਣ ਅਸੀਂ ਦੋਵੇਂ ਇੱਕ ਦੂਜੇ ਦੇ ਬਗੈਰ ਨਹੀਂ ਰਹਿ ਸਕਦੇ ਸੀ। ਮੈਂ ਬਿਨਾਂ ਛੁੱਟੀ ਕੀਤੇ ਸਕੂਲ ਜਾਂਦੀ ਤੇ ਸਿਰਫ ਪ੍ਰਦੀਪ ਦੀ ਖਾਤਰ ਜਾਂਦੀ, ਕਿਉਂਕਿ ਉਹ ਹੁਣ ਮੇਰਾ ਪਿਆਰ ਸੀ। ਐਤਵਾਰ ਦੀ ਛੁੱਟੀ ਹੁੰਦੀ ਤਾਂ ਇਹ ਦਿਨ ਮੇਰੇ ਤੇ ਬਹੁਤ ਭਾਰੀ ਗੁਜ਼ਰਦਾ। ਕੁਝ ਵਕਤ ਦੇ ਬਾਅਦ ਜਦੋਂ ਥੋੜ੍ਹੇ-ਥੋੜ੍ਹੇ ਕਰਕੇ ਮੈਂ ਪੈਸੇ ਵਾਪਸ ਕਰਨੇ ਚਾਹੇ ਤਾਂ ਪ੍ਰਦੀਪ ਨੇ ਪੈਸੇ ਲੈਣ ਤੋਂ ਮਨ੍ਹਾ ਕਰ ਦਿੱਤਾ। ਮੈਨੂੰ ਪਤਾ ਸੀ ਕਿ ਉਹ ਬਹੁਤ ਗਰੀਬ ਆ, ਪਤਾ ਨਹੀਂ ਉਹਨੇ ਕਿਸ ਤਰ੍ਹਾਂ ਇੱਕ ਦਿਨ ਵਿੱਚ ਇੰਨੇ ਪੈਸਿਆਂ ਦਾ ਇੰਤਜ਼ਾਮ ਕੀਤਾ ਸੀ। ਮੈਂ ਬਹੁਤ ਜਿੱਦ ਕੀਤੀ, ਉਹਦੀਆਂ ਮਿੰਨਤਾਂ ਕੀਤੀਆਂ ਕਿ ਆਪਣੇ ਪੈਸੇ ਵਾਪਸ ਲੈ ਲਵੇ, ਪਰ ਉਹਨੇ ਮੇਰੀ ਇੱਕ ਨਾ ਸੁਣੀ। ਉਹਦੀ ਇੱਕ ਹੀ ਜਿੱਦ ਸੀ ਕਿ ਮੈਂ ਪੂਰੀ ਜ਼ਿੰਦਗੀ ਤੇਰੇ ਕੋਲੋਂ ਪੈਸੇ ਨਹੀਂ ਲਊਂਗਾ। ਮਜਬੂਰਨ ਮੈਨੂੰ ਉਹਦੀ ਜਿੱਦ ਮੰਨਣੀ ਪਈ। ਹੁਣ ਅਸੀਂ ਦੋਵੇਂ ਇੱਕ ਦੂਜੇ ਦੇ ਬਗੈਰ ਨਹੀਂ ਰਹਿ ਸਕਦੇ ਸੀ। ਪ੍ਰਦੀਪ ਦਾ ਘਰ ਉਸੇ ਪਿੰਡ ਵਿੱਚ ਸੀ ਜਿੱਥੇ ਮੈਂ ਰੋਜ਼ ਪੜ੍ਹਾਉਣ ਜਾਂਦੀ ਸੀ। ਪ੍ਰਦੀਪ ਦੇ ਪਾਪਾ ਦੀ ਮੌਤ ਹੋ ਚੁੱਕੀ ਸੀ। ਉਹਦੀ ਇੱਕ ਛੋਟੀ ਭੈਣ ਸੀ ਜਿਹੜੀ ਹਾਈ ਸਕੂਲ ਵਿੱਚ ਪੜ੍ਹ ਪੜ੍ਹ ਰਹੀ ਸੀ, ਜਿਹਨੇ ਮੇਰੇ ਨਾਲ ਫੋਨ ਤੇ ਗੱਲ ਕੀਤੀ ਸੀ। ਉਹਦੇ ਤੋਂ ਛੋਟਾ ਇੱਕ ਉਹਦਾ ਭਰਾ ਸੀ ਜਿਹੜਾ ਅੱਠਵੀਂ ਕਲਾਸ ਵਿੱਚ ਪੜ੍ਹਦਾ ਸੀ। ਘਰ ਵਿੱਚ ਇਕੱਲਾ ਪ੍ਰਦੀਪ ਹੀ ਕਮਾਉਣ ਵਾਲਾ ਸੀ। ਉਹਨਾਂ ਦਾ ਛੋਟਾ ਜਿਹਾ ਘਰ ਸੀ। ਮੈਂ ਇੱਕ ਵਾਰ ਉਹਦੇ ਘਰ ਜਾ ਚੁੱਕੀ ਸੀ। ਪ੍ਰਦੀਪ ਦੀ ਭੈਣ ਨੇ ਬੜੇ ਪਿਆਰ ਨਾਲ ਮੈਨੂੰ ਬੁਲਾਇਆ ਸੀ। ਜਦੋਂ ਮੈਂ ਗਈ ਤਾਂ ਉਹਨੇ ਮੇਰੀ ਬਹੁਤ ਇੱਜ਼ਤ ਕੀਤੀ। ਹੁਣ ਪ੍ਰਦੀਪ ਕਹਿ ਰਿਹਾ ਸੀ ਕਿ ਛੇਤੀ ਵਿਆਹ ਕਰ ਲੈਂਦੇ ਹਾਂ। ਮੇਰੇ ਦਿਲ ਵਿੱਚ ਵੀ ਇਹੀ ਸੀ। ਇਸ ਲਈ ਮੈਂ ਪ੍ਰਦੀਪ ਨੂੰ ਕਿਹਾ ਕਿ ਆਪਣੀ ਮੰਮੀ ਨੂੰ ਰਿਸ਼ਤਾ ਮੰਗਣ ਲਈ ਸਾਡੇ ਘਰ ਭੇਜ।
ਤਾਂ ਐਤਵਾਰ ਨੂੰ ਉਹਦੀ ਮੰਮੀ ਤੇ ਉਹਦੀ ਭੈਣ ਮੇਰਾ ਰਿਸ਼ਤਾ ਮੰਗਣ ਆਏ। ਮੰਮੀ ਪਾਪਾ ਨੂੰ ਇਹ ਰਿਸ਼ਤਾ ਪਸੰਦ ਨਹੀਂ ਆਇਆ, ਕਿਉਂਕਿ ਮੇਰਾ ਤੇ ਪ੍ਰਦੀਪ ਦਾ ਕੋਈ ਜੋੜ ਹੀ ਨਹੀਂ ਸੀ। ਕਿੱਥੇ ਮੈਂ ਪੜ੍ਹੀ ਲਿਖੀ ਸਰਕਾਰੀ ਟੀਚਰ ਤੇ ਪ੍ਰਦੀਪ ਇੱਕ ਬੱਸ ਕੰਡਕਟਰ। ਮੰਮੀ ਪਾਪਾ ਨੇ ਮਨ੍ਹਾ ਤਾਂ ਨਹੀਂ ਕੀਤਾ, ਪਰ ਸੋਚਣ ਲਈ ਟਾਈਮ ਲੈ ਲਿਆ। ਉਹ ਇਸ ਰਿਸ਼ਤੇ ਤੇ ਤਿਆਰ ਨਹੀਂ ਸੀ। ਉਹਨਾਂ ਦਾ ਇਹ ਸੋਚਣਾ ਆਪਣੀ ਜਗ੍ਹਾ ਠੀਕ ਸੀ, ਪਰ ਮੈਂ ਆਪਣੇ ਪਿਆਰ ਦੇ ਹੱਥੋਂ ਮਜਬੂਰ ਸੀ। ਮੈਂ ਵੀ ਜਿੱਦ ਕਰ ਲਈ ਕਿ ਜੇ ਵਿਆਹ ਕਰੂੰਗਾ ਕਰੂੰਗੀ ਤਾਂ ਸਿਰਫ ਪ੍ਰਦੀਪ ਨਾਲ, ਨਹੀਂ ਤਾਂ ਮੈਂ ਕਿਤੇ ਵੀ ਨਹੀਂ ਕਰੂੰਗੀ। ਪੂਰਾ ਇੱਕ ਮਹੀਨਾ ਘਰੇ ਇਹ ਗੱਲ ਚੱਲਦੀ ਰਹੀ। ਆਖਿਰਕਾਰ ਮੇਰੀ ਜਿੱਦ ਅੱਗੇ ਮੰਮੀ ਪਾਪਾ ਮਜਬੂਰ ਹੋ ਗਏ ਤੇ ਉਹਨਾਂ ਨੇ ਨਾ ਚਾਹੁੰਦੇ ਹੋਏ ਵੀ ਇਸ ਰਿਸ਼ਤੇ ਦੇ ਲਈ ਹਾਂ ਕਰ ਦਿੱਤੀ। ਉਹਨਾਂ ਨੂੰ ਇੱਕ ਖਤਰਾ ਨਜ਼ਰ ਆ ਰਿਹਾ ਸੀ ਕਿ ਕਿਤੇ ਮੈਂ ਚੋਰੀ ਛੁਪੇ ਵਿਆਹ ਨਾ ਕਰ ਲਵਾਂ, ਇਸ ਤਰ੍ਹਾਂ ਸਾਡੀ ਬਹੁਤ ਬਦਨਾਮੀ ਹੋ ਜਾਵੇਗੀ। ਹਾਂ, ਪਰ ਮੰਮੀ ਪਾਪਾ ਜੇ ਨਾ ਮੰਨਦੇ ਤਾਂ ਮੈਂ ਸੱਚਮੁੱਚ ਪ੍ਰਦੀਪ ਨਾਲ ਕੋਰਟ ਮੈਰਿਜ ਕਰਵਾ ਲੈਂਦੀ। ਮੈਂ ਉਦੋਂ ਹੀ ਫੋਨ ਕਰਕੇ ਪ੍ਰਦੀਪ ਨੂੰ ਇਹ ਖੁਸ਼ਖਬਰੀ ਸੁਣਾ ਦਿੱਤੀ, ਜਿਹਨੂੰ ਸੁਣ ਕੇ ਉਹ ਵੀ ਖੁਸ਼ ਹੋ ਗਿਆ। ਅਗਲੇ ਦਿਨ ਸਾਡੇ ਵਿਆਹ ਦੀ ਤਰੀਕ ਪੱਕੀ ਕਰ ਦਿੱਤੀ ਗਈ। ਮੰਮੀ ਪਾਪਾ ਇਸ ਰਿਸ਼ਤੇ ਤੋਂ ਖੁਸ਼ ਨਹੀਂ ਸੀ। ਉਹ ਬੇਮਨ ਹੀ ਵਿਆਹ ਦੀਆਂ ਤਿਆਰੀਆਂ ਕਰ ਰਹੇ ਸੀ। ਜਿੰਨੇ ਵੀ ਇਸ ਰਿਸ਼ਤੇ ਬਾਰੇ ਸੁਣਿਆ, ਉਹ ਹੈਰਾਨ ਹੋ ਕੇ ਹਰ ਕੋਈ ਇਹੀ ਕਹਿ ਰਿਹਾ ਸੀ ਕਿ ਕੁੜੀ ਦੀ ਅਕਲ ਕੀ ਘਾਹ ਚਰਨ ਗਈ ਆ, ਅੱਜ ਮੈਂ ਪੜ੍ਹੀ ਪੜ੍ਹ ਲਿਖ ਕੇ ਸਭ ਕੁਝ ਗਵਾ ਲਿਆ। ਰਾਜਨ ਨੂੰ ਜਦੋਂ ਇਸ ਰਿਸ਼ਤੇ ਦਾ ਪਤਾ ਲੱਗਿਆ ਤਾਂ ਉਹਨੇ ਮੇਰਾ ਸਭ ਤੋਂ ਜ਼ਿਆਦਾ ਮਜ਼ਾਕ ਉਡਾਇਆ ਤੇ ਨਾਲ ਹੀ ਇਹ ਵੀ ਕਹਿੰਦਾ, ਮੈਡਮ ਜੀ, ਤੈਨੂੰ ਪਿਆਰ ਕਰਨ ਦੇ ਲਈ ਇੱਕ ਅਨਪੜ੍ਹ ਤੇ ਗਵਾਰ ਕੰਡਕਟਰ ਹੀ ਮਿਲਿਆ ਸੀ। ਹਾਲਾਂਕਿ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਮੈਨੂੰ ਸੁਣਾਈ ਦਿੰਦੀਆਂ ਰਹੀਆਂ, ਪਰ ਮੈਂ ਕਿਸੇ ਦੀ ਪਰਵਾਹ ਨਹੀਂ ਕੀਤੀ। ਤੇ ਫਿਰ ਉਹ ਦਿਨ ਵੀ ਆ ਗਿਆ ਜਿਹਦਾ ਮੈਨੂੰ ਬੇਚੈਨੀ ਨਾਲ ਇੰਤਜ਼ਾਰ ਸੀ। ਮੈਂ ਵਿਆਹ ਕਰਕੇ ਪ੍ਰਦੀਪ ਦੀ ਹੋ ਚੁੱਕੀ ਸੀ ਤੇ ਵਿਦਾ ਹੋ ਕੇ ਪ੍ਰਦੀਪ ਦੇ ਘਰ ਜਾ ਚੁੱਕੀ ਸੀ। ਮੈਂ ਦੁਲਹਨ ਬਣੀ ਬਹੁਤ ਸੋਹਣੀ ਲੱਗ ਰਹੀ ਸੀ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਰੂਪ ਚੜ੍ਹਿਆ ਸੀ। ਸਾਰੇ ਪ੍ਰਦੀਪ ਦੀ ਕਿਸਮਤ ਤੇ ਗਰਵ ਕਰ ਰਹੇ ਸੀ, ਜਿਹਨੂੰ ਇੰਨੀ ਸੋਹਣੀ ਪੜ੍ਹੀ ਲਿਖੀ ਸਰਕਾਰੀ ਟੀਚਰ ਮਿਲ ਗਈ ਸੀ। ਅੱਜ ਸਾਡੇ ਵਿਆਹ ਦੀ ਪਹਿਲੀ ਰਾਤ ਸੀ। ਅਸੀਂ ਦੋਵੇਂ ਖੁਸ਼ੀ ਨਾਲ ਪਾਗਲ ਹੋ ਰਹੇ ਸੀ ਕਿ ਅਸੀਂ ਇੱਕ ਦੂਜੇ ਨੂੰ ਪਾ ਲਿਆ। ਪ੍ਰਦੀਪ ਨੇ ਮੈਨੂੰ ਛੋਟਾ ਜਿਹਾ ਸੋਨੇ ਦਾ ਲੌਕਟ ਪਹਿਲੀ ਰਾਤ ਤੋਹਫੇ ਵਿੱਚ ਦਿੱਤਾ ਤੇ ਮੈਂ ਇੱਕ ਸੋਨੇ ਦੀ ਅੰਗੂਠੀ ਉਹਨੂੰ ਤੋਹਫੇ ਵਿੱਚ ਦਿੱਤੀ। ਮੈਨੂੰ ਪ੍ਰਦੀਪ ਦੇ ਘਰ ਤੇ ਪਰਿਵਾਰ ਵਿੱਚ ਬਹੁਤ ਪਿਆਰ ਮਿਲਿਆ। ਪ੍ਰਦੀਪ ਦੀ ਭੈਣ ਤੇ ਛੋਟਾ ਭਰਾ ਮੈਨੂੰ ਭਾਬੀ ਭਾਬੀ ਕਹਿੰਦੇ ਮੇਰੇ ਅੱਗੇ ਪਿੱਛੇ ਘੁੰਮਦੇ ਰਹਿੰਦੇ। ਪ੍ਰਦੀਪ ਦੀ ਮਾਂ, ਮੇਰੀ ਸੱਸ, ਮੇਰਾ ਬਹੁਤ ਖਿਆਲ ਰੱਖਦੀ, ਪੁੱਤ ਪੁੱਤ ਕਹਿੰਦੇ ਉਹਦੀ ਜ਼ਬਾਨ ਨਹੀਂ ਥੱਕਦੀ ਸੀ। ਵਿਆਹ ਦੇ ਬਾਅਦ ਅਸੀਂ ਘੁੰਮਣ ਲਈ ਗਏ। ਹੁਣ ਮੇਰੀਆਂ ਛੁੱਟੀਆਂ ਖਤਮ ਹੋ ਗਈਆਂ ਸੀ ਤਾਂ ਮੈਂ ਡਿਊਟੀ ਦੇ ਲਈ ਸਕੂਲ ਜਾਣਾ ਸ਼ੁਰੂ ਕਰ ਦਿੱਤਾ। ਮੇਰਾ ਰੋਜ਼ ਦਾ ਬੱਸ ਦਾ ਸਫ਼ਰ ਖਤਮ ਹੋ ਚੁੱਕਿਆ ਸੀ। ਪ੍ਰਦੀਪ ਨੇ ਮੈਨੂੰ ਰਿਕਸ਼ਾ ਲਗਵਾ ਦਿੱਤਾ ਸੀ, ਜਿਹੜਾ ਮੈਨੂੰ ਸਵੇਰੇ ਸਕੂਲ ਛੱਡ ਆਉਂਦਾ ਤੇ ਦੁਪਹਿਰ ਨੂੰ ਵਾਪਸ ਘਰ ਪਹੁੰਚਾ ਦਿੰਦਾ। ਵੈਸੇ ਤਾਂ ਪ੍ਰਦੀਪ ਹੈਗਾ ਅਨਪੜ੍ਹ ਬੱਸ ਕੰਡਕਟਰ ਸੀ, ਪਰ ਹਕੀਕਤ ਵਿੱਚ ਬਹੁਤ ਹੀ ਚੰਗਾ ਤੇ ਪਿਆਰ ਕਰਨ ਵਾਲਾ ਇਨਸਾਨ ਸੀ।
ਪ੍ਰਦੀਪ ਮੇਰੇ ਕੋਲੋਂ ਇੱਕ ਰੁਪਈਆ ਨਹੀਂ ਲੈਂਦਾ ਸੀ। ਮੈਂ ਆਪਣੀ ਪੂਰੀ ਤਨਖਾਹ ਲਿਆ ਕੇ ਉਹਦੇ ਹੱਥ 'ਤੇ ਰੱਖਦੀ, ਪਰ ਉਹ ਕਹਿੰਦਾ ਕਿ ਇਹ ਤੇਰੀ ਕਮਾਈ ਆ, ਇਸ 'ਤੇ ਸਿਰਫ ਤੇਰਾ ਹੀ ਹੱਕ ਆ। ਤਾਂ ਮੈਂ ਕਹਿੰਦੀ, ਜੀ ਮੈਂ ਵੀ ਤਾਂ ਤੁਹਾਡੀ ਹੀ ਹਾਂ ਤੇ ਮੇਰਾ ਸਭ ਕੁਝ ਤੁਹਾਡਾ ਹੀ ਆ, ਤਾਂ ਇਹ ਤਨਖਾਹ ਵੀ ਤੁਹਾਡੀ ਹੀ ਹੋਈ। ਪਰ ਉਹ ਮੇਰੇ ਕੋਲੋਂ ਤਨਖਾਹ ਨਹੀਂ ਲੈਂਦਾ ਸੀ। ਇਸ ਤਰ੍ਹਾਂ ਹਰ ਮਹੀਨੇ ਸਾਡੀ ਨੋਕ ਝੋਕ ਹੁੰਦੀ ਤੇ ਆਖਿਰ ਮੈਨੂੰ ਹੀ ਹਾਰ ਮੰਨਣੀ ਪੈਂਦੀ। ਪ੍ਰਦੀਪ ਦੀ ਮੰਮੀ ਨੇ ਮੈਨੂੰ ਸਕੀ ਮਾਂ ਦੇ ਵਾਂਗ ਪਿਆਰ ਦਿੱਤਾ। ਪ੍ਰਦੀਪ ਦੀ ਭੈਣ ਤੇ ਭਰਾ ਵੀ ਮੈਨੂੰ ਆਪਣੀ ਭਾਬੀ ਦੀ ਬਜਾਏ ਸਕੀ ਵੱਡੀ ਭੈਣ ਹੀ ਸਮਝਦੇ। ਸੱਚ ਪੁੱਛੋ ਤਾਂ ਘਰ ਸਵਰਗ ਲੱਗਦਾ ਸੀ, ਹਰ ਪਾਸੇ ਪਿਆਰ, ਇੱਜ਼ਤ ਤੇ ਸਕੂਨ ਸੀ। ਘਰ ਪੁਰਾਣਾ ਟੁੱਟਾ ਫੁੱਟਾ ਸੀ ਤਾਂ ਮੈਂ ਤਨਖਾਹ ਦੇ ਪੈਸੇ ਜੋੜ-ਜੋੜ ਕੇ ਘਰ ਨੂੰ ਵਧੀਆ ਤਰ੍ਹਾਂ ਬਣਵਾ ਦਿੱਤਾ, ਰੰਗ ਰੋਗਨ ਵੀ ਕਰਵਾ ਦਿੱਤਾ। ਇਸ ਵਾਰ ਮੈਂ ਪ੍ਰਦੀਪ ਦੀ ਇੱਕ ਨਾ ਸੁਣੀ ਤੇ ਉਹਦੇ ਮਨਾ ਕਰਨ ਦੇ ਬਾਵਜੂਦ ਵੀ ਘਰ ਦਾ ਕੰਮ ਕਰਵਾ ਦਿੱਤਾ। ਆਉਣ ਵਾਲੇ ਅੱਠ ਸਾਲਾਂ ਵਿੱਚ ਪ੍ਰਮਾਤਮਾ ਨੇ ਸਾਨੂੰ ਇੱਕ ਧੀ ਤੇ ਇੱਕ ਪੁੱਤ ਦੇ ਦਿੱਤਾ। ਪ੍ਰਦੀਪ ਮੇਰੇ ਕਹਿਣ ਤੇ ਪ੍ਰਮਾਤਮਾ ਦੇ ਘਰ ਵੀ ਜਾਣ ਲੱਗਾ। ਸਾਡੀ ਜ਼ਿੰਦਗੀ ਵਿੱਚ ਪਿਆਰ ਦੇ ਨਾਲ-ਨਾਲ ਬਹੁਤ ਸਕੂਨ ਸੀ। ਜ਼ਿੰਦਗੀ ਬੜੇ ਆਰਾਮ ਨਾਲ ਗੁਜ਼ਰ ਰਹੀ ਸੀ। ਪਰ ਪ੍ਰਦੀਪ ਦੀ ਇੱਕ ਇੱਛਾ ਉਹਦੇ ਦਿਲ ਨੂੰ ਵਾਰ-ਵਾਰ ਕੁਰੇਦ ਰਹੀ ਸੀ। ਉਹ ਇਹ ਚਾਹੁੰਦਾ ਸੀ ਕਿ ਉਹਦੀ ਆਪਣੀ ਬੱਸ ਹੋਵੇ ਤੇ ਉਹ ਬੱਸ ਖੁਦ ਚਲਾਇਆ ਕਰੇ। ਹੁਣ ਜ਼ਾਹਿਰ ਹੈ ਆਪਣੀ ਬੱਸ ਖਰੀਦਣ ਲਈ ਲੱਖਾਂ ਰੁਪਏ ਚਾਹੀਦੇ ਸੀ, ਜਿਹੜੇ ਕਿ ਸਾਡੇ ਕੋਲ ਹੈ ਨਹੀਂ ਸੀ। ਪ੍ਰਦੀਪ ਇਸੇ ਸੋਚ ਵਿੱਚ ਅਕਸਰ ਉਦਾਸ ਰਹਿਣ ਲੱਗਾ ਤਾਂ ਮੈਂ ਉਹਨੂੰ ਸਲਾਹ ਦਿੱਤੀ ਕਿ ਇਵੇਂ ਕਰਦੇ ਹਾਂ, ਕਮੇਟੀ ਪਾ ਕੇ ਕੁਝ ਪੈਸੇ ਜਮ੍ਹਾਂ ਕਰ ਲੈਂਦੇ ਹਾਂ ਤੇ ਉਹਨਾਂ ਪੈਸਿਆਂ ਨਾਲ ਤੂੰ ਇੱਕ ਵੈਨ ਖਰੀਦ ਕੇ ਖੁਦ ਚਲਾਉਣੀ ਸ਼ੁਰੂ ਕਰ ਦੀਂ। ਪਹਿਲਾਂ ਤਾਂ ਉਹ ਨਹੀਂ ਮੰਨਿਆ, ਜਦੋਂ ਮੈਂ ਆਪਣੀ ਸਹੁੰ ਦੇ ਦਿੱਤੀ ਤਾਂ ਮੰਨ ਗਿਆ। ਮੈਂ ਆਪਣੀ ਪੂਰੀ ਤਨਖਾਹ ਦੀ ਕਮੇਟੀ ਪਾ ਦਿੱਤੀ ਤਾਂ ਇਸ ਤਰ੍ਹਾਂ ਚਾਰ ਲੱਖ ਰੁਪਏ ਜਮ੍ਹਾਂ ਹੋ ਗਏ ਤੇ ਸਾਨੂੰ ਚਾਰ ਲੱਖ ਦੀ ਇੱਕ ਵੈਨ ਮਿਲ ਗਈ। ਬਾਕੀ ਦੇ ਪੈਸੇ ਦੀ ਅਸੀਂ ਮਹੀਨੇ ਬਾਅਦ ਕਿਸ਼ਤ ਬੰਨ੍ਹ ਲਈ ਤਾਂ ਪ੍ਰਦੀਪ ਨੇ ਪਰਮਾਤਮਾ ਦਾ ਨਾਂ ਲੈ ਕੇ ਖੁਦ ਵੈਨ ਚਲਾਉਣੀ ਸ਼ੁਰੂ ਕਰ ਦਿੱਤੀ, ਜਿਹਦੀ ਵਜ੍ਹਾ ਨਾਲ ਸਾਡੀ ਆਮਦਨੀ ਬਹੁਤ ਵੱਧ ਗਈ। ਪ੍ਰਦੀਪ ਕਿਸ਼ਤ ਦੇ ਪੈਸੇ ਦੇਣ ਦੇ ਬਾਅਦ ਬਾਕੀ ਸਾਰੇ ਪੈਸੇ ਮੇਰੇ ਹੱਥ 'ਤੇ ਰੱਖ ਦਿੰਦਾ, ਜਿਨ੍ਹਾਂ ਨੂੰ ਮੈਂ ਤਰੀਕੇ ਨਾਲ ਖਰਚ ਕਰਦੀ। ਅਗਲੇ ਦੋ ਸਾਲਾਂ ਵਿੱਚ ਵੈਨ ਦੀਆਂ ਸਾਰੀਆਂ ਕਿਸ਼ਤਾਂ ਖਤਮ ਹੋ ਗਈਆਂ। ਹੁਣ ਪ੍ਰੋਗਰਾਮ ਇਹ ਬਣਿਆ ਕਿ ਫਿਰ ਕਮੇਟੀ ਪਾਈ ਜਾਵੇ ਤੇ ਪੈਸੇ ਜਮ੍ਹਾਂ ਕੀਤੇ ਜਾਣ ਤੇ ਵੈਨ ਵੇਚ ਕੇ ਪ੍ਰਦੀਪ ਬੱਸ ਖਰੀਦ ਲਵੇ। ਇਸ ਲਈ ਇਸ ਮਕਸਦ ਦੇ ਲਈ ਅਸੀਂ ਵੱਖ-ਵੱਖ ਕਮੇਟੀਆਂ ਪਾ ਲਈਆਂ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਵੈਨ ਸਰਵਿਸ ਕਰਾਉਣ ਦੇ ਲਈ ਵੈਨ ਸਰਵਿਸ ਸੈਂਟਰ 'ਤੇ ਖੜ੍ਹੀ ਸੀ ਕਿ ਪ੍ਰਦੀਪ ਵੈਨ ਦੇ ਕੁਝ ਪੁਰਜੇ ਖਰੀਦਣ ਦੇ ਲਈ ਦੁਕਾਨ ਵੱਲ ਜਾ ਰਿਹਾ ਸੀ ਤਾਂ ਸੜਕ ਕ੍ਰਾਸ ਕਰਦੇ ਹੋਏ ਇੱਕ ਤੇਜ਼ ਸਪੀਡ ਬੱਸ ਦੇ ਥੱਲੇ ਆ ਗਿਆ ਤੇ ਉਹਨੇ ਮੌਕੇ 'ਤੇ ਹੀ ਦਮ ਤੋੜ ਦਿੱਤਾ। ਜੋ ਪ੍ਰਦੀਪ ਦੀ ਲਾਸ਼ ਘਰ ਆਈ ਤਾਂ ਮੇਰੇ ਸਿਰ 'ਤੇ ਅਸਮਾਨ ਡਿੱਗ ਪਿਆ। ਮੈਨੂੰ ਆਪਣੀ ਕੋਈ ਹੋਸ਼ ਨਾ ਰਹੀ, ਮੈਂ ਸਦਮੇ ਨਾਲ ਪਾਗਲ ਹੋ ਗਈ। ਮੇਰਾ ਸਭ ਤੋਂ ਪਿਆਰਾ ਰਿਸ਼ਤਾ ਮੇਰੇ ਕੋਲੋਂ ਵਿਛੜ ਗਿਆ ਸੀ। ਮੈਨੂੰ ਸੰਭਲਣ ਵਿੱਚ ਪੂਰੇ ਦੋ ਸਾਲਾਂ ਦਾ ਲੱਗ ਗਏ। ਜਦੋਂ ਇਹ ਸਭ ਹੋਇਆ ਉਸ ਵਕਤ ਮੇਰੀ ਉਮਰ ਚਾਲੀ ਸਾਲ ਦੀ ਸੀ। ਮੈਂ ਬੁੜੀ ਬੁੜੀ ਬੜੀ ਮੁਸ਼ਕਲ ਨਾਲ ਆਪਣੇ ਆਪ ਨੂੰ ਸੰਭਾਲਿਆ ਆਪਣੇ ਦੋਵਾਂ ਬੱਚਿਆਂ ਦੀ ਖਾਤਰ, ਜਿਹੜੇ ਮੇਰੇ ਤੇ ਪ੍ਰਦੀਪ ਦੇ ਪਿਆਰ ਦੀਆਂ ਨਿਸ਼ਾਨੀਆਂ ਸੀ। ਪ੍ਰਦੀਪ ਦੀ ਮੰਮੀ ਦਾ ਵੀ ਪ੍ਰਦੀਪ ਦੇ ਜਾਣ ਤੋਂ ਬਾਅਦ ਦੇਹਾਂਤ ਹੋ ਗਿਆ। ਮੈਂ ਪ੍ਰਦੀਪ ਦੀ ਭੈਣ ਦਾ ਵਿਆਹ ਕਰ ਦਿੱਤਾ। ਪ੍ਰਦੀਪ ਦੇ ਭਰਾ ਨੂੰ ਜਦੋਂ ਕੰਮ ਨਾ ਮਿਲਿਆ।
ਤਾਂ ਉਹ ਦੂਜੇ ਦੇਸ਼ ਕਮਾਉਣ ਲਈ ਚਲਿਆ ਗਿਆ। ਮੈਂ ਵੈਨ ਲਈ ਡਰਾਈਵਰ ਰੱਖ ਲਿਆ, ਜਿਹੜਾ ਬੜੀ ਮਿਹਨਤ ਤੇ ਇਮਾਨਦਾਰੀ ਦੇ ਨਾਲ ਵੈਨ ਚਲਾਉਂਦਾ ਸੀ ਤੇ ਮਹੀਨੇ ਬਾਅਦ ਪੈਸੇ ਮੈਨੂੰ ਦੇ ਦਿੰਦਾ ਸੀ। ਮੈਂ ਹੁਣ ਦਿਲੋਂ ਜਾਨ ਨਾਲ ਬੱਚਿਆਂ ਦੀ ਪਰਵਰਿਸ਼ ਕਰ ਰਹੀ ਸੀ। ਉਹਨਾਂ ਨੂੰ ਮਾਂ ਤੇ ਪਿਓ ਦਾ ਪਿਆਰ ਦਿੰਦੀ ਹਾਂ ਤੇ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੀ। ਪਰ ਮੇਰੀ ਜ਼ਿੰਦਗੀ ਵਿੱਚ ਬਹੁਤ ਵੱਡੀ ਕਮੀ ਆ ਤੇ ਉਹ ਸਿਰਫ ਪ੍ਰਦੀਪ ਦੀ। ਉਹਦੇ ਬਿਨਾਂ ਮੇਰੀ ਜ਼ਿੰਦਗੀ ਸੁੰਨੀ ਹੋ ਗਈ ਆ। ਪਰ ਮੈਨੂੰ ਆਪਣੇ ਆਸ-ਪਾਸ ਪ੍ਰਦੀਪ ਦੇ ਹੋਣ ਦਾ ਅਹਿਸਾਸ ਹੁੰਦਾ ਆ। ਇਵੇਂ ਲੱਗਦਾ ਆ ਕਿ ਉਹ ਮੇਰੇ ਕੋਲ ਹੀ ਆ। ਮੈਂ ਖਿਆਲਾਂ ਵਿੱਚ ਉਹਦੇ ਨਾਲ ਢੇਰਾਂ ਸਾਰੀਆਂ ਗੱਲਾਂ ਕਰਦੀ ਹਾਂ ਤੇ ਹਰ ਪਲ ਉਹਨੂੰ ਯਾਦ ਕਰਦੀ ਹਾਂ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।